ਕਹਿੰਦੇ ਜੀ ਬੇਹੀ ਰੋਟੀ 100 ਰੋਗਾਂ ਦਾ ਇਲਾਜ ਹੈ ਜੀ। ਤੁਹਾਡਾ ਖੂਨ ਬਣਨ ਲੱਗ ਜਾਏਗਾ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ, ਤੁਹਾਡੀ ਬਾਡੀ 'ਚ ਵਿਟਾਮਿਨ B12 ਦੀ ਘਾਟ ਨਹੀਂ ਰਹੇਗੀ। ਯੈਸ, ਕਾਫੀ ਦਿਨਾਂ ਤੋਂ ਮੈਨੂੰ ਪੁੱਛਿਆ ਜਾ ਰਿਹਾ ਸੀ ਕਿ ਬੇਹੀ ਰੋਟੀ ਤੇ ਸੱਜਰੀ ਰੋਟੀ ਦਾ ਕੀ ਫਰਕ ਹੁੰਦਾ ਜੀ। ਮੈਨੂੰ ਕੁਝ ਰੀਲਾਂ ਭੇਜੀਆਂ, ਮੈਂ ਹੈਰਾਨ ਹੋ ਗਿਆ ਜੀ ਜਦੋਂ ਮੈਂ ਦੇਖਿਆ ਵੀ ਲੋਕ ਕਹਿ ਕੀ ਰਹੇ ਇੰਟਰਨੈਟ ਤੇ। ਕੋਈ ਕਹਿ ਰਿਹਾ ਕਿ ਸਾਰੇ ਬਿਮਾਰੀਆਂ ਦਾ ਰੋਗ, ਮਤਲਬ ਸਾਰੇ ਰੋਗਾਂ ਤੋਂ ਮੁਕਤ ਹੋ ਜਾਓਗੇ, ਤੁਹਾਡਾ ਇਹ ਹੋ ਜਾਏਗਾ। ਵਿਟਾਮਿਨ B12, ਉਹ B12 ਭਰਾਵੋ ਨਾ ਸੱਜਰੀ ਰੋਟੀ 'ਚ ਹੁੰਦਾ, ਨਾ ਬੇਹੀ 'ਚ ਹੁੰਦਾ। ਐ ਨਹੀਂ ਕਿ ਰੋਟੀ ਜੇ ਰਾਤ ਨੂੰ ਰੱਖਤੀ ਤਾਂ ਸਵੇਰ ਨੂੰ ਉਹਦੇ 'ਚ B12 ਉੱਗਿਆ ਹੋਊਗਾ। ਸੁਣੋ ਹੁਣ ਬੈਨੀਫਿਟਸ ਕਿਹੜੇ ਕਿਹੜੇ ਹੁੰਦੇ ਆ ਔਰ ਨੁਕਸਾਨ ਕੀ ਕੀ ਹੋ ਸਕਦਾ ਕਿ ਰਾਤ ਦੀ ਰੋਟੀ ਆਪਾਂ ਰੱਖੀ, ਸਵੇਰੇ ਆਪਾਂ ਬੇਹੀ ਕਰਕੇ ਖਾਧੀ ਉਹਨੂੰ। ਰੋਟੀ ਦੇ ਵਿੱਚ ਹੁੰਦਾ ਜੀ ਸਟਾਰਚ, ਕਾਰਬੋਹਾਈਡਰੇਟ ਇੱਕ ਤਰ੍ਹਾਂ ਦਾ ਹੁੰਦਾ ਜਿਹੜਾ ਕਿ ਸਮਾਲ ਇੰਟੈਸਟਾਈਨ 'ਚ ਅਬਜ਼ੌਰਬ ਹੁੰਦਾ, 4 ਕੈਲਰੀਜ਼ ਮਿਲਦੀਆਂ, ਜਲਦੀ ਲੱਗ ਜਾਂਦਾ। ਜਦੋਂ ਰੋਟੀ ਬੇਹੀ ਹੋ ਜਾਂਦੀ ਹੈ, ਸਟਾਰਚ ਜਿਹੜਾ ਉਹ ਕਨਵਰਟ ਹੋ ਜਾਂਦਾ ਰੈਜ਼ਿਸਟੈਂਟ ਸਟਾਰਚ, RS ਜਿਹੜਾ ਹੁੰਦਾ ਉਹ ਸਮਾਲ ਇੰਟੈਸਟਾਈਨ ਨੂੰ ਬਾਈਪਾਸ ਕਰ ਜਾਂਦਾ। ਥੋੜਾ ਸਮਝ ਲਓ, ਕੋਈ ਨਹੀਂ, ਹੁਣ ਲਾ ਲਓ 1 ਮਿੰਟ। ਲਾਰਜ 'ਚ ਜਾ ਵੜਦਾ ਔਰ ਕੋਲੋਨ ਜਿਹਨੂੰ ਬੋਲ ਦਿੰਦੇ ਆਪਾਂ, ਉੱਥੇ ਉਹਦੀ ਫਰਮੈਂਟੇਸ਼ਨ ਹੋ ਜਾਂਦੀ ਹੈ, ਜਿਹਦੇ ਕਰਕੇ ਉਹ ਗੱਟ ਫਰੈਂਡਲੀ, ਮੀਨਸ ਕੁਝ ਗੁੱਡ ਬੈਕਟੀਰੀਆ ਨੂੰ ਇਨਹਾਂਸ ਕਰਦਾ, ਜਿਹਦੇ ਕਰਕੇ ਆਪਾਂ ਕਹਿ ਦਿੰਦੇ ਆ ਕਿ ਆਪਣੀ ਗੱਟ ਹੈਲਥ, ਪੇਟ ਵਾਸਤੇ ਚੰਗਾ। ਨਾਲ ਹੀ ਜਦੋਂ ਰੈਜ਼ਿਸਟੈਂਸ ਆ ਗਈ, ਉਹਦਾ ਐਕਟ ਲਾਈਕ ਫਾਈਬਰ, ਉਹ ਇੱਕ ਫਾਈਬਰ ਵਾਂਗ ਹੁੰਦਾ, ਉਹਦੀ ਇਨਸੂਲਿਨ ਸੈਂਸਿਟੀਵਿਟੀ ਤੇ ਹੈਲਪ ਕਰਦਾ ਔਰ ਗਲਾਈਸੈਮਿਕ ਇੰਡੈਕਸ ਲੋ ਹੋ ਜਾਂਦਾ, ਕੈਲਰੀਜ਼ ਅਬਜ਼ੌਰਬ ਵੀ ਘੱਟ ਹੁੰਦੀਆਂ, ਮਤਲਬ ਕਿ ਸ਼ੂਗਰ ਦੇ ਮਰੀਜ਼ਾਂ ਲਈ ਥੋੜਾ ਬੈਨੀਫਿਟ ਹੁੰਦਾ। ਲੇਕਿਨ ਐਸਾ ਨਹੀਂ ਹੈ ਕਿ ਜ਼ਿਆਦਾ ਬੈਨੀਫਿਟ ਤੁਹਾਡਾ ਇਹ ਹੋਣਾ ਕਿ ਆਟਾ ਕੈਸਾ ਯੂਜ਼ ਕਰ ਰਹੇ ਹਾਂ, ਕਿਹੜੀ ਚੀਜ਼ ਦਾ ਕਰ ਰਹੇ ਹਾਂ। ਅਗਰ ਪਹਿਲਾਂ ਹੀ ਕੋਈ ਫਾਈਬਰ ਨਹੀਂ ਆ, ਪਹਿਲਾਂ ਹੀ ਮੈਦੇ ਵਰਗਾ, ਤਾਂ ਉਹ ਡਾਇਬਟੀਜ਼ ਲਈ ਓਨਾ ਐਡਵਾਂਟੇਜ ਨਹੀਂ ਹੋਏਗਾ। ਹੁਣ ਇਹਦੇ ਆਪਾਂ ਜੇ ਨੁਕਸਾਨ, ਮੋਰਓਵਰ ਇੱਥੇ ਮੈਂ ਦੱਸ ਦੇਵਾਂ ਕਿ ਕੋਈ ਫਰਕ ਨਹੀਂ ਕਿਸੇ ਵਿਟਾਮਿਨ ਦਾ, ਕੋਈ ਫਰਕ ਨਹੀਂ ਕੋਈ ਪ੍ਰੋਟੀਨ ਵਗੈਰਾ ਦਾ, ਸਾਰਾ ਕੁਝ ਓਨਾ ਹੀ। ਇਨਫੈਕਟ ਥੋੜਾ ਜਿਹਾ ਸਲਾਈਟਲੀ ਵਿਟਾਮਿਨ ਲਾਸ ਹੀ ਹੁੰਦਾ। ਰਿਸਕ ਜਿਹੜਾ ਹੈ, ਰਿਸਕ ਸਿਰਫ ਇਹੀ ਹੈ ਕਿ ਜੇ ਤੁਸੀਂ ਠੰਡਾ ਉਹਨੂੰ ਸੇਫਲੀ ਨਹੀਂ ਕਰ ਰਹੇ, ਕੋਈ ਮਾਈਕਰੋਬਾਇਓਮਸ ਜਾਂ ਕਹਿ ਦਈਏ ਕਿ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਜਾਂ ਗਲਤ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋਣ ਦਾ ਡਰ, ਬਸ ਇੰਨਾ ਕੁ ਫਰਕ ਆ ਜੀ, ਕੋਈ ਜਾਦੂ ਵਾਲੀ ਚੀਜ਼ ਨਹੀਂ ਹੈ। ਯੈਸ, ਤੁਸੀਂ ਲੈ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸਤਾ ਕਿ ਸ਼ੂਗਰ ਦੇ ਮਰੀਜ਼ਾਂ ਲਈ ਸਲਾਈਟਲੀ ਇੱਕ ਐਡਵਾਂਟੇਜ ਮਿਲਦਾ ਹੈ, ਲੇਕਿਨ ਜੇ ਤੁਹਾਨੂੰ ਸੱਜਰੀ ਪੱਕਦੀ ਆ ਤਾਂ ਐਸਾ ਨਹੀਂ ਹੈ ਕਿ ਚੰਗਾ ਭਲਾ ਆਪਦਾ ਕੰਫਰਟ ਛੱਡ ਕੇ, ਸੌਫਟ ਰੋਟੀ ਛੱਡ ਕੇ, ਇੰਨੇ ਬੈਨੀਫਿਟ ਨਹੀਂ ਹੈਗੇ ਕਿ ਤੁਸੀਂ ਧੱਕੇ ਨਾਲ ਆਪਦੀ 12 ਘੰਟੇ ਪੁਰਾਣੀ ਰੋਟੀ ਖਾਓ। ਮੈਟਰ ਇਹ ਕਰਦਾ ਕਾਹਦੀ ਰੋਟੀ ਖਾ ਰਹੇ, ਕਿਹੜੀ ਸਬਜ਼ੀ ਖਾ ਰਹੇ ਆ, ਨਾ ਕਿ ਠੰਡੀ ਤੱਤੀ ਦਾ ਇੰਨਾ ਜ਼ਿਆਦਾ ਫਰਕ ਆ।